ਹਾਂਜੀ, ਇਹ ਆ ਭਰਾ ਆਪਣਾ ਰਾਜੂ ਸਲੀਣੇ ਵਾਲਾ, ਮੋਗੇ ਜੀਰਾ ਰੋਡ ਤੇ ਵਰਕਸ਼ਾਪ ਆ ਭਰਾ ਦੀ ਆਪਣੇ ਦੀ, ਤੇ ਬਹੁਤ ਵਧੀਆ ਕੰਮ ਕਰਦਾ ਤੇ ਰੂਹ ਖੁਸ਼ ਹੋ ਜਾਂਦੀ। ਮੈਂ ਕਹਿੰਦਾ ਜਦੋਂ ਇੱਥੇ ਆਉਣੇ, ਘਰ ਵਾਲਾ ਮਾਹੌਲ ਹੁੰਦਾ ਇੱਥੇ ਤੇ ਜੀ ਬੜਾ ਲੱਗਦਾ। ਪਹਿਲੀ ਗੱਲ ਤਾਂ ਇਹ ਆ ਕਿ ਇਹ ਨਹੀਂ ਵਰਕਸ਼ਾਪਾਂ ਦੇ ਵਿੱਚ ਬਹਿ ਕੇ ਜਿੱਦਾਂ, ਤੇ ਬਾਈ ਨਾਲੇ ਬਾਹਰਲੀ ਕੌਫੀ ਪਿਆਉਂਦਾ, ਹੋਰ ਦੱਸ ਦਈਏ ਤੁਹਾਨੂੰ ਹਨਾ। ਇਹਨੇ ਭਰਾ ਨੇ ਬਾਹਰਲੀ ਕੌਫੀ ਪਿਆਈ, ਰਾਜੂ ਸਲੀਣੇ ਵਾਲਾ ਸਾਡਾ। ਤੇ ਇੱਕ ਹੋਰ ਵੀ ਗੱਲ ਦੱਸ ਦਈਏ ਵੀ ਜਿਹਦਾ ਨਹੀਂ ਵੀ ਕੰਮ ਹੋਣ ਵਾਲਾ ਹੁੰਦਾ, ਉਹਨੂੰ ਬਾਈ ਦੱਸ ਦਿੰਦਾ ਵੀ ਨਹੀਂ ਯਾਰ, ਇਹਦਾ ਭਰਾ ਕੰਮ ਨਹੀਂ ਹੋਣ ਵਾਲਾ, ਇਹਨੂੰ ਘਰੇ ਖੜ੍ਹਾ ਦਿਓ ਤੇ ਨਾ ਪੈਸੇ ਲਾਓ। ਹੁਣ ਹੀ ਬਘੇਲੇ ਵਾਲੇ ਤੋਂ ਸਾਡੇ ਰਿਸ਼ਤੇਦਾਰ ਹੀ ਆ, ਉਹ ਆ ਗਏ ਸੀ ਤੇ ਉਹਨਾਂ ਨੇ ਬਾਹਰ ਨੂੰ ਜਾਣਾ ਸੀ, ਕਹਿੰਦੇ ਯਾਰ ਸਰਵਿਸ ਤਾਂ ਇਹਦੀ ਹੋਈ ਇੱਦਾਂ ਇੱਦਾਂ ਕਰਕੇ ਵੀ। ਮੈਂ ਕਿਹਾ ਕੋਈ ਨਹੀਂ, 1400-1500 ਲੱਗਦਾ, ਨਾਲੇ ਆਪਦੇ ਮੂੰਹੋਂ ਉਹਨੇ ਇਹ ਗੱਲ ਕਹੀ ਵੀ 1400-1500 ਲੱਗਦਾ ਕਰਦੇ। ਇਹ ਭਰਾ ਨੇ ਵੇਖ ਲਾ ਉਹਨੂੰ ਮੋੜਤਾ ਹੱਥ ਬੰਨ੍ਹ ਕੇ ਵੀ ਮੁੜ ਲਾ, ਕਿ ਨਹੀਂ ਰਾਜੂ? ਇਹ ਹੁੰਦੀ ਕੁਆਲਿਟੀ ਬੰਦੇ 'ਚ। ਤੇ ਨਹੀਂ ਅੱਜ ਕੱਲ੍ਹ ਨਹੀਂ ਵੀ ਕੰਮ ਹੋਣ ਵਾਲਾ ਹੁੰਦਾ, ਬੰਦਾ ਕੰਮ ਖੜ੍ਹਾ ਦਿੰਦਾ, ਅਗਲਾ ਕਹਿੰਦਾ ਲਓ ਬਈ ਕੋਈ ਗੱਲ ਨਹੀਂ ਵੀ ਕਰ ਦਿਆਂਗੇ ਬਾਈ ਜੀ, ਖੜ੍ਹਾ ਦਿਓ। ਤੇ ਮੋਟਰਸਾਈਕਲਾਂ ਦੀਆਂ ਲਾਈਨਾਂ ਲੱਗੀਆਂ ਰਹਿੰਦੀਆਂ ਵੈਸੇ। ਤੇ ਇੱਕ ਬੇਨਤੀ ਹੁੰਦੀ ਵੀ ਭਰਾ ਨੂੰ ਪਹਿਲਾਂ ਫੋਨ ਕਰਨਾ ਪੈਂਦਾ ਵੀ ਅਸੀਂ ਵੀ ਕੰਮ ਕਰਾਉਣਾ। ਤੇ ਮੈਂ ਬਾਹਰੋਂ ਦਿਖਾਉਣਾ ਤੁਹਾਨੂੰ ਵਰਕਸ਼ਾਪ। ਇਹ ਵਰਕਸ਼ਾਪ ਆ ਆਪਣਾ ਮੋਗਾ ਜੀਰਾ ਰੋਡ ਇੱਧਰਲੇ ਪਾਸਿਓਂ ਆਉਂਦਾ ਤੇ ਰਾਜੂ ਸਲੀਣਾ ਬੁਲਟ ਵਰਕਸ਼ਾਪ ਆ। ਤੇ ਬਹੁਤ ਵਧੀਆ ਕੰਮ ਕਰਿਆ ਬਾਈ ਨੇ। ਜਦੋਂ ਨਿੱਕੀ ਜਿਹੀ ਦੁਕਾਨ ਹੁੰਦੀ ਸੀ ਭਰਾ ਦੀ, ਆਪਾਂ ਉਦੋਂ ਤੋਂ ਹੀ ਕੰਮ ਕਰਾਉਣੇ ਭਰਾ ਤੋਂ। ਤੇ ਬਹੁਤ ਸੋਹਣਾ ਕੰਮ ਹੁੰਦਾ, ਸਾਫ਼ ਸੁਥਰਾ ਤੇ ਵਿਸ਼ਵਾਸ ਵਾਲਾ। ਆਹ ਮਸ਼ੀਨਾਂ ਲੱਗੀਆਂ ਹਾਈਡ੍ਰੋਲਿਕ, ਉੱਤੇ ਬਹਿਣ ਦੀ ਸੁਵਿਧਾ, ਕਈ ਵਾਰੀ ਬੰਦੇ ਦੂਰੋਂ ਦੂਰੋਂ ਆ ਜਾਂਦੇ ਆ। ਤੇ ਇੱਧਰ ਸੋਫੇ ਸਾਫੇ ਲਾਏ ਤੇ ਭਰਾ ਦੇ ਆਪਣੇ, ਏਸੀ ਚੱਲਦਾ, ਫੁੱਲ ਏਸੀ ਆ। ਬਹਿਣਾ ਹੋਵੇ ਕਿਸੇ ਨੇ, ਤਾਸ਼ ਤੂਸ਼ ਖੇਡਣੀ ਹੋਵੇ, ਤਾਸ਼ ਤੂਸ਼ ਵੀ ਪਈ ਆ ਹਨਾ। ਇੱਕ ਹੋਰ ਗੱਲ ਆ, ਕਈ ਭਰਾ ਵਰਕਸ਼ਾਪ ਦੇਖ ਕੇ ਡਰ ਜਾਂਦੇ ਬਾਹਰੋਂ ਹਨਾ, ਵੀ ਐਡੀ ਵੱਡੀ ਵਰਕਸ਼ਾਪ ਆ ਯਾਰ, ਏਸੀ ਊਸੀ ਲੱਗਿਆ, ਸ਼ੋਰੂਮ ਬਣਾਇਆ ਹੋਇਆ ਹਨਾ, ਹਾਈ ਫਾਈ ਕੰਮ ਕੀਤਾ ਹੋਇਆ। ਤੇ ਪਰ ਉਹ ਲੁੱਟ ਖੋਹ ਵਾਲਾ ਕੰਮ ਨਹੀਂ ਹੈਗਾ। ਉਹ ਤਾਂ ਜਿਹਨੇ ਲੁੱਟ ਖੋਹ ਕਰਨੀ ਉਹਨੇ ਛੋਟੀ ਜਿਹੀ ਦੁਕਾਨ 'ਚ ਹੀ ਕਰ ਲੈਣੀ ਤੁਹਾਡੀ, ਤੇ ਜਿਹਨੇ ਨਹੀਂ ਕਰਨੀ ਉਹਨੇ ਵੱਡੀ ਵਰਕਸ਼ਾਪ 'ਚ ਵੀ ਨਹੀਂ ਕਰਨੀ। ਤੇ ਜ਼ਰੂਰ ਭਰਾ ਨੂੰ ਮਿਲਿਓ ਇੱਥੇ ਜਦੋਂ ਵੀ ਤੁਸੀਂ ਕਿਤੇ ਆਉਣੇ ਮੋਗੇ। ਤੇ ਹੋਰ ਬਾਈ ਭਰਾ ਗੱਲ ਕਰਦੇ, ਕਿੱਥੋਂ ਆਏ ਸੀ? ਕਰਨਾਟਕਾ ਤੋਂ? ਕਰਨਾਟਕਾ ਤੋਂ। ਇੱਕ ਭਰਾ ਕਰਨਾਟਕਾ ਤੋਂ ਆਵਾਜ਼ ਬਣਵਾਉਣ ਆਇਆ, ਵੇਖ ਲਓ। ਪੂਨੇ ਤੋਂ। ਪੂਨੇ ਤੋਂ ਕੰਮ ਕਰਾ ਕੇ ਲਗਿਆ, ਵੇਖ ਲਓ। ਤੇ ਇੱਧਰ ਦਫ਼ਤਰ ਬਣਾਇਆ ਹੋਇਆ, ਸੰਤਾਂ ਦੀ ਫੋਟੋ ਲੱਗੀ ਹੋਈ ਪਿੱਛੇ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਤਸਵੀਰ ਲੱਗੀ ਆ। ਤੇ ਬਹੁਤ ਵਧੀਆ ਭਰਾ ਦਾ ਕੰਮ ਆ, ਖੁਸ਼ੀ ਹੁੰਦੀ ਆ ਕੇ ਕੰਮ ਕਰਕੇ।
ਹੋਰ ਵੱਡੀ ਗੱਲ ਇਹ ਭਰਾ ਆਪ ਕੰਮ ਕਰਦਾ, ਐਦਾਂ ਨਹੀਂ ਆਪਾਂ ਵਰਕਸ਼ਾਪਾਂ ਦੇ ਵਿੱਚ ਦੇਖਦੇ ਹਾਂ ਛੋਟੇ ਛੋਟੇ ਜਵਾਕਾਂ ਨੂੰ ਲਾਇਆ ਹੁੰਦਾ, ਲਓ ਵੀ ਕਰ ਦਿਓ ਇਹਦੀ ਸਰਵਿਸ, ਮੈਂ ਦੂਜਾ ਖੋਲ੍ਹਦਾ, ਆਪ ਕਰਦਾ, ਆਪਦੇ ਹੱਥੀਂ ਕੰਮ ਕਰਦਾ। ਜਦੋਂ ਕੋਈ ਨਾ ਇੱਕ ਗੱਲ ਆ, ਜਦੋਂ ਕਈ ਬੰਦਾ ਵੱਡਾ ਹੋ ਕੇ ਹੰਕਾਰ ਕਰ ਜਾਂਦਾ ਜਾਂ ਇਹ ਕਰ ਜਾਂਦਾ, ਉਦੋਂ ਬੰਦਾ ਮਾਰਿਆ ਜਾਂਦਾ। ਤੇ ਇਹ ਭਰਾ 'ਚ 1% ਵੀ ਨਹੀਂ ਹੈਗੀ ਤੇ ਇਹ ਗੱਲ, ਆਪ ਕੰਮ ਕਰਦਾ। ਵੇਖੋ ਮੋਟਰਸਾਈਕਲ ਦਾ ਪਹਿਲਾਂ ਵੀ ਦੋ ਤੋਰੇ ਆ ਤੇ ਬਹੁਤ ਵਧੀਆ ਗੱਲ ਆ। ਵਾਹਿਗੁਰੂ ਲੰਮੀਆਂ ਉਮਰਾਂ ਬਖਸ਼ੇ, ਤੰਦਰੁਸਤੀਆਂ ਬਖਸ਼ੇ, ਐਂ ਕਾਰੋਬਾਰ 'ਚ ਵਾਧਾ ਪਾ ਕੇ ਰੱਖੇ ਭਰਾ ਦੇ।